ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਰੋਜ਼ ਦੀ ਤਰ੍ਹਾਂ ਆਪਾਂ ਅੱਜ ਫੇਰ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ ਦੇ ਵਿੱਚ। ਦੱਸਾਂਗੇ ਕੱਲੇ ਕੱਲੇ ਰੇਟ ਬਾਰੇ ਤੁਹਾਨੂੰ, ਕੀ ਮਹਿੰਗਾ ਹੋਇਆ ਤੇ ਕੀ ਸਸਤਾ ਹੋਇਆ। ਸਾਰੀਆਂ ਸਬਜ਼ੀਆਂ ਮੰਡੀ ਦੇ ਵਿੱਚ ਆ ਚੁੱਕੀਆਂ ਨੇ ਜੀ। ਸਭ ਤੋਂ ਪਹਿਲਾਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਜੋ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਭੈਣ ਭਰਾਵਾਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਅੱਗੇ ਮੰਡੀ ਦੇ ਵਿੱਚ ਸਾਰੀਆਂ ਸਬਜ਼ੀਆਂ ਆਈਆਂ ਹੋਈਆਂ ਨੇ, ਸਾਰੇ ਕਿਸਾਨ ਆਪਣੀਆਂ ਸਬਜ਼ੀਆਂ ਲੈ ਕੇ ਆਏ ਹੋਏ ਨੇ। ਇੱਕ ਵਾਰ ਝਾਤ ਮਾਰ ਲਓ ਜੀ ਤੇ ਨਿਗਾਹ ਮਾਰ ਲਓ। ਤੇ ਅੱਜ ਤੁਹਾਨੂੰ ਸਭ ਤੋਂ ਪਹਿਲਾਂ ਜੋ ਦਿਖਾਵਾਂਗੇ ਤਾਂ ਛੋਟੇ ਕਰੇਲੇ, ਯਾਨੀ ਕਿ ਬਾੜ ਕਰੇਲੇ ਤੋਂ ਗੱਲ ਸ਼ੁਰੂ ਕਰਾਂਗੇ ਜੀ। ਤੇ ਪਹਿਲਾਂ ਆਓ ਚੱਲਦੇ ਹਾਂ ਮੰਡੀ ਵੱਲ। ਇੱਕ ਵਾਰੀ ਤੁਸੀਂ ਨੇ ਝਾਤ ਮਾਰ ਲਈ ਹੈ ਜੀ, ਬਾੜ ਕਰੇਲੇ ਵੱਲ ਚੱਲਦੇ ਹਾਂ। ਅੱਜ ਜਿਹੜਾ ਆ ਬਾੜ ਕਰੇਲਾ ਤੁਸੀਂ ਦੇਖ ਰਹੇ ਹੋ ਜੀ, ਇਹਦਾ ਰੇਟ 100 ਰੁਪਏ ਪ੍ਰਤੀ ਕਿਲੋ ਵਿਕਿਆ ਜੀ। ਜਾਣੀ ਕਿ ਛੋਟਾ ਕਰੇਲਾ ਬਹੁਤ ਸੋਹਣਾ ਜੀ, ਇੱਕ ਨੰਬਰ ਕੁਆਲਿਟੀ ਹੈ ਜੀ ਇਸ ਕਰੇਲੇ ਦੀ। ਤੁਸੀਂ ਹੋਰ ਇੱਕ ਵਾਰ ਵੇਖ ਲਓ, ਕਰੇਲਾ ਬਹੁਤ ਸਾਰਾ ਆਇਆ ਹੋਇਆ ਜੀ। ਜਾਣੀ ਕਿ ਅੱਗੇ ਆਪਾਂ ਹੋਰ ਸਬਜ਼ੀਆਂ ਵੱਲ ਚੱਲਦੇ ਹਾਂ ਜੀ। ਇਸ ਤੋਂ ਬਾਅਦ ਪੇਠੇ ਦੀ ਗੱਲ ਕਰੀਏ ਤਾਂ ਦੋਸਤੋ, ਪੇਠੇ ਦਾ ਰੇਟ ਜਾਣੀ ਕਿ ਤੇਜ਼ ਹੈ ਜੀ, 18 ਤੋਂ 20 ਰੁਪਏ ਪ੍ਰਤੀ ਕਿਲੋ ਤੱਕ ਚੱਲ ਰਿਹਾ ਜੀ ਅੱਜ ਦਾ ਰੇਟ। ਸਾਰੇ ਰੇਟ ਕੁਆਲਿਟੀ ਅਨੁਸਾਰ ਹੁੰਦੇ ਆ। ਤੁਹਾਨੂੰ ਨਾਲ ਤੇ ਸਾਈਡ ਤੇ ਪਏ ਪੇਠੇ ਵੱਲ ਵੀ ਝਾਤ ਮਰਵਾਉਂਦੇ ਆ ਜੀ। ਇੱਧਰ ਵੀ ਬਹੁਤ ਸਾਰਾ ਪੇਠਾ ਪਿਆ ਜੋ ਤੁਸੀਂ ਦੇਖ ਰਹੇ ਹੋ ਜੀ। ਜਾਣੀ ਕਿ ਇਹਦਾ 20 ਕੁ ਰੁਪਏ ਰੇਟ ਆ ਜੀ। ਜੇ ਗੱਲ ਚੌਲੇ ਦੀ ਕਰੀਏ ਦੋਸਤੋ, ਚੌਲੇ ਦਾ ਰੇਟ ਵੀ ਬਹੁਤ ਜ਼ਿਆਦਾ ਜੀ, ਜਾਣੀ ਕਿ 40 ਤੋਂ 45 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਅੱਜ ਮੰਡੀ ਦੇ ਵਿੱਚ ਚੌਲਾ। ਇੱਕ ਇਹ ਢੇਰੀ ਤੇ ਉਹ ਤਿੰਨੇ ਢੇਰੀਆਂ ਪਈਆਂ, ਤੁਸੀਂ ਦਿਖਾ ਦਿੰਦੇ ਆ ਜੀ ਤੁਹਾਨੂੰ। ਬਹੁਤ ਹੀ ਸੋਹਣਾ ਗਾ ਚੌਲਾ ਜੀ, ਇੱਕ ਨੰਬਰ ਆ ਜੀ। ਨਾਲ ਹੀ ਪਈ ਤੋਰੀ ਦੀ ਗੱਲ ਕਰੀਏ ਦੋਸਤੋ, ਜੋ ਕਰੇਟ ਦੇ ਨਾਲ ਪਈ ਆ, ਤਾਂ 40 ਰੁਪਏ ਰੇਟ ਆ ਜੀ ਉਸ ਤੋਰੀ ਦਾ। ਮੋਟੀ ਸੀ ਜੀ ਉਹ ਤੋਰੀ, ਜਾਣੀ ਕਿ ਮੋਟੀ ਤੋਰੀ ਆ। ਦੋਸਤੋ, ਕਰੇਲੇ ਦੀ ਗੱਲ ਕਰੀਏ ਤਾਂ ਕਰੇਲੇ ਦਾ ਰੇਟ 40 ਤੋਂ 42 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਆ ਜੀ ਅੱਜ, ਜਾਣੀ ਕਿ ਕੱਲ੍ਹ ਤੋਂ ਥੋੜ੍ਹਾ ਜਿਹਾ ਘਟਿਆ ਹੋਇਆ ਜੀ। ਜੇ ਹਰੀ ਮਿਰਚ ਦੀ ਗੱਲ ਕਰੀਏ ਤਾਂ 20 ਕੁ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਚੱਲ ਰਹੀ ਹੈ ਜੀ। 20 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। 2 ਰੁਪਏ ਘੱਟ ਜਾਂ 2 ਰੁਪਏ ਵੱਧ ਹੋ ਸਕਦੀ ਜੀ, ਬਾਕੀ ਰੇਟ ਕੁਆਲਿਟੀ ਅਨੁਸਾਰ ਹੁੰਦੇ ਨੇ। ਜੇ ਕੱਲ੍ਹ ਦੋਸਤੋ ਭਿੰਡੀ ਦੀ ਗੱਲ ਕਰੀਏ ਤਾਂ ਭਿੰਡੀ ਦਾ ਰੇਟ ਵੀ ਉੱਥੇ ਹੀ ਚੱਲ ਰਿਹਾ ਜੀ, ਜਾਣੀ ਕਿ 40 ਤੋਂ 45 ਰੁਪਏ ਕਿਲੋ ਤੱਕ ਵਿਕ ਰਹੀ ਹੈ ਜੀ, ਜਾਣੀ ਕਿ ਸੇਮ ਕੱਲ੍ਹ ਵਾਲੇ ਰੇਟ 'ਤੇ ਚੱਲ ਰਹੀ ਹੈ ਜੀ। ਕੱਚੀ ਭਿੰਡੀ ਹੈ ਜੀ, ਇੱਕ ਨੰਬਰ ਭਿੰਡੀ ਹੈ ਜੀ, ਬਹੁਤ ਸੋਹਣੀ।
ਇੱਧਰ ਵੀ ਬਾਈ ਜੀ ਲਈ ਬੈਠੇ ਆ ਭਿੰਡੀ ਜੀ, ਇਹ ਵੀ ਬਹੁਤ ਸੋਹਣੀ ਆ। ਇੱਦੋਂ ਬਾਅਦ ਜੇ ਗਵਾਰ ਫਲੀ ਦੀ ਗੱਲ ਕਰੀਏ ਜੀ, ਜਿਹੜਾ ਗਵਾਰੇ ਦਾ ਰੇਟ ਆ ਜੀ, ਉਹ ਵੀ 50 ਰੁਪਏ ਤੋਂ 60 ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਗਾਜਰਾਂ ਦੀ ਗੱਲ ਕਰੀਏ ਤਾਂ 20-22 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀਆਂ ਨੇ ਜੀ। ਗਾਜਰਾਂ ਦੀ ਬਹੁਤ ਸੋਹਣੀ ਕੁਆਲਿਟੀ ਆ, ਪੀਲੀਆਂ ਗਾਜਰਾਂ ਨੇ ਜੀ ਹਿਮਾਚਲ ਵਾਲੀ। ਅੱਗੇ ਗੋਭੀ ਦੀ ਗੱਲ ਕਰਾਂਗੇ ਦੋਸਤੋ, ਗੋਭੀ ਦਾ ਰੇਟ ਆ ਜਿਹੜਾ ਉਹ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਚੱਲ ਰਿਹਾ ਜੀ। ਗੋਭੀ ਬਹੁਤ ਸੋਹਣੀ ਹੈ, ਬਹੁਤ ਵਧੀਆ ਗੋਭੀ ਹੈ ਜੀ। ਇੱਕ ਨੰਬਰ ਗੋਭੀ ਦਾ ਰੇਟ ਹੈ ਜੀ ਜਿਹੜਾ ਇਹ ਚੱਲ ਰਿਹਾ 50 ਰੁਪਏ ਪ੍ਰਤੀ ਕਿਲੋ। ਜੇਕਰ ਸ਼ਿਮਲਾ ਮਿਰਚ ਦੀ ਗੱਲ ਕਰਦੇ ਹਾਂ ਦੋਸਤੋ, 60 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਨਾਲ ਹੀ ਪਏ ਹਰੇ ਮਟਰ ਦੀ ਗੱਲ ਕਰੀਏ ਦੋਸਤੋ, 150 ਤੋਂ 160 ਰੁਪਏ ਕਿਲੋ ਮੰਡੀ ਦੇ ਵਿੱਚ ਹਰਾ ਮਟਰ ਵਿਕ ਰਿਹਾ ਜੀ। ਰੇਟ ਇਹਦੇ ਵੀ ਕਾਫੀ ਜ਼ਿਆਦਾ ਨੇ ਜੀ। ਮਟਰ ਇੱਕ ਵਾਰੀ ਫੇਰ ਦੁਬਾਰਾ ਨੇੜੇ ਤੋਂ ਦੇਖ ਲਓ ਜੀ। ਅੱਗੇ ਗੱਲ ਕਰਦੇ ਹਾਂ ਜੀ ਚਿੱਬੜ ਦੀ। ਚਿੱਬੜ ਦਾ ਰੇਟ ਆ ਜਿਹੜਾ 35 ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ। ਚਿੱਬੜ ਬਹੁਤ ਸੋਹਣਾ ਜੀ, ਕਾਫੀ ਜ਼ਿਆਦਾ ਅੱਜ ਚਿੱਬੜ ਆਇਆ ਹੋਇਆ ਮੰਡੀ ਦੇ ਵਿੱਚ, ਜੋ ਤੁਸੀਂ ਆ ਕਰੇਟਾਂ ਦੇ ਵਿੱਚ ਪਿਆ ਦੇਖਦੇ ਆ। ਦੋਸਤੋ, ਅੱਗੇ ਟਿੰਡੋ ਦੀ ਗੱਲ ਕਰੀਏ ਤਾਂ ਟਿੰਡੋ ਦੇ ਰੇਟ ਨੇ ਜਿਹੜੇ ਇਹ ਵੀ 40 ਤੋਂ 45 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਦੋਸਤੋ, ਇੱਧਰ ਪਏ ਦੇਸੀ ਖੀਰੇ ਦੀ ਗੱਲ ਕਰੀਏ ਤਾਂ 20 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਅੱਜ ਖੀਰਾ। ਇਹ ਦੇਸੀ ਖੀਰਾ ਜੀ ਜਿਹੜਾ ਆਪਣਾ ਲੋਕਲ ਆਉਂਦਾ ਆ। ਭਿੰਡੀ ਪਈ ਆ, ਭਿੰਡੀ ਵੀ ਦੋਸਤੋ ਤੁਹਾਨੂੰ ਰੇਟ ਦੱਸ ਹੀ ਦਿੱਤਾ ਜੀ। ਤੋਰੀ ਦਾ ਰੇਟ ਗੱਲ ਕਰੀਏ ਤਾਂ ਤੋਰੀ ਦਾ ਰੇਟ ਆ ਜਿਹੜਾ A1 quality ਹੈ ਜੀ, ਉਹਦਾ ਰੇਟ ਚੱਲ ਰਿਹਾ ਜੀ 60 ਰੁਪਏ ਪ੍ਰਤੀ ਕਿਲੋ, 55 ਤੋਂ 60 ਰੁਪਏ। ਜਾਣੀ ਕਿ ਜਿਹੜੀ ਕੋਈ ਮੋਟੀ ਮਾੜੀ ਮੋਟੀ ਹੁੰਦੀ ਆ, ਉਹ ਤੋਰੀ 40 ਕੁ ਰੁਪਏ ਕਿਲੋ ਵਿਕ ਜਾਂਦੀ ਹੁੰਦੀ ਹੈ ਜੀ। ਜੇ A1 quality ਲੈਣੀ ਆ ਵਧੀਆ ਨੰਬਰ 1 ਤਾਂ 55 ਤੋਂ 60 ਰੁਪਏ ਕਿਲੋ ਆ ਜੀ। ਜੇ ਅੱਗੇ ਅਰਬੀ ਦੀ ਗੱਲ ਕਰਦੇ ਹਾਂ ਜੀ, ਅਰਬੀ ਦਾ ਰੇਟ ਆ ਜਿਹੜਾ 45 ਤੋਂ 50 ਰੁਪਏ ਹੈ ਜੀ। ਜਾਣੀ ਕਿ ਕਾਫੀ ਦਿਨਾਂ ਤੋਂ ਰੇਟ ਇੱਥੇ ਟਿਕੇ ਹੋਏ ਨੇ ਜੀ। ਅਰਬੀ ਦਾ ਰੇਟ ਇੱਥੇ ਚੱਲ ਰਿਹਾ ਜੀ ਕਾਫੀ ਦਿਨਾਂ ਤੋਂ। ਤੇ ਦੋਸਤੋ, ਜੇ ਕੱਦੂ ਦੀ ਗੱਲ ਕਰੀਏ ਤਾਂ ਕੱਦੂ 40 ਤੋਂ 45 ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਆਹ ਤੁਸੀਂ ਜੋ ਕੱਦੂ ਦੇਖ ਰਹੇ ਹੋ ਜੀ, 40 ਤੋਂ 45 ਰੁਪਏ ਕਿਲੋ ਤੱਕ ਵਿਕ ਰਿਹਾ ਜੀ ਕੱਦੂ ਦਾ ਰੇਟ, ਜਾਣੀ ਕਿ ਥੋੜ੍ਹੇ ਜਿਹੇ ਪਹਿਲਾਂ ਨਾਲੋਂ ਘਟੇ ਹੋਏ ਆ ਜੀ। ਜੇ ਮੋਟੇ ਕੱਦੂ ਦੀ ਗੱਲ ਕਰੀਏ, ਜਿਵੇਂ ਕੋਈ ਵੱਡੇ ਪੀਸ ਹੁੰਦੇ ਆ, ਉਹ ਥੋੜ੍ਹਾ ਜਿਹਾ ਘੱਟ ਹੁੰਦਾ, ਉਹ 30 ਕੁ ਰੁਪਏ ਕਿਲੋ ਤੱਕ ਵੀ ਵਿਕਿਆ ਜੀ। ਪੇਠਾ ਬਹੁਤ ਜ਼ਿਆਦਾ ਆਇਆ ਹੋਇਆ, ਇੱਕ ਵਾਰ ਫੇਰ ਦੇਖ ਲਓ ਜੀ। ਪੇਠੇ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਤੇ ਜਾਣੀ ਕਿ 20 ਕੁ ਰੁਪਏ ਦੇ ਆਸ-ਪਾਸ ਘੁੰਮੀ ਜਾ ਰਿਹਾ ਜੀ। ਕਰੇਲੇ ਦੀ ਗੱਲ ਕਰੀਏ ਦੋਸਤੋ, ਕਰੇਲਾ ਦੁਬਾਰੇ ਵੀ ਦੱਸ ਦਿੰਦੇ ਹਾਂ, 22 ਕੁ ਰੁਪਏ ਕਿਲੋ ਤੱਕ ਚੱਲਿਆ ਜੀ।
20-22 ਰੁਪਏ ਤੱਕ। ਨਿੰਬੂ ਦੀ ਗੱਲ ਕਰੀਏ 65 ਤੋਂ 70 ਰੁਪਏ, ਯਾਨੀ ਕਿ ਸੇਮ ਰੇਟ ਕੱਲ੍ਹ ਵਾਲੇ ਜੀ। ਬਾਪੂ ਜੀ ਆ ਮੋਟੇ ਕੱਦੂ ਲਈ ਬੈਠੇ ਤੇ ਯਾਨੀ ਕਿ 30 ਰੁਪਏ ਕਿਲੋ। ਇੱਧਰਲੇ ਕੱਦੂ ਦੀ ਗੱਲ ਕਰੀਏ ਤਾਂ ਬਾਪੂ ਜੀ 45 ਰੁਪਏ ਕਿਲੋ ਦੱਸ ਰਹੇ ਨੇ ਜੀ। ਯਾਨੀ ਕਿ ਕੱਦੂ ਇਹ ਵੀ ਕੱਚਾ ਜੀ ਤੇ ਸਾਈਜ਼ ਵੱਡਾ ਗਾ ਜੀ। ਬਸ ਇੰਨੀ ਫਰਕ ਹੁੰਦਾ ਜੀ, ਵੱਡੇ ਸਾਈਜ਼ ਤੇ ਛੋਟੇ ਸਾਈਜ਼ ਦਾ ਰੇਟ ਵੱਧ ਜਾਂਦਾ ਹੁੰਦਾ ਜੀ, ਕੱਚੇ ਦਾ ਛੋਟੇ ਦਾ। ਪੇਠੇ ਦੀ ਗੱਲ ਕਰੀਏ ਤਾਂ ਦੋਸਤੋ ਇੱਧਰ ਵਿਕ ਰਿਹਾ ਸੀ 18 ਕੁ ਰੁਪਏ ਕਿਲੋ ਜੀ, ਜਿਹੜਾ ਤੁਸੀਂ ਹੁਣ ਸਕਰੀਨ ਦੇ ਉੱਪਰ ਦੇਖ ਰਹੇ ਹੋ, 18 ਰੁਪਏ ਪ੍ਰਤੀ ਕਿਲੋ ਦੱਸਿਆ ਵੀਰ ਨੇ ਰੇਟ। ਇਹ ਪੇਠਾ ਵੀ ਬਹੁਤ ਜ਼ਿਆਦਾ ਅੱਜ ਮੰਡੀ ਦੇ ਵਿੱਚ ਆਇਆ ਹੋਇਆ ਜੀ। ਇੱਕ ਵਾਰ ਗੋਭੀ ਕਣੀ ਫੇਰ ਚੱਲਦੇ ਹਾਂ, ਉਹ ਸਾਹਮਣੇ ਪਈ ਆ। ਗੋਭੀ ਦੀ ਗੱਲ ਕਰੀਏ ਦੋਸਤੋ, ਇੱਥੇ ਵੀ ਬਾਈ ਜੀ ਨੇ ਰੇਟ ਜੋ ਸਾਨੂੰ ਦੱਸਿਆ ਗਾ, ਜਾਣੀ ਕਿ 45 ਰੁਪਏ ਕਿਲੋ ਦੱਸਿਆ ਜੀ। ਗੋਭੀ ਸੋਹਣੀ ਹੈ ਜੀ, ਚਿੱਟੀ ਗੋਭੀ ਹੈ ਜੀ। ਚੀਨੀ ਗੋਭੀ ਦਾ ਰੇਟ ਦੱਸਿਆ ਜੋ ਕਿ 45 ਰੁਪਏ ਦੱਸਿਆ ਜੀ। ਅੱਗੇ ਦੋਸਤੋ ਅਰਬੀ ਦੀ ਫੇਰ ਗੱਲ ਕਰੀਏ ਤਾਂ ਇੱਧਰ ਕਨੀ ਬਾਈ ਜੀ ਨੇ 42 ਰੁਪਏ ਰੇਟ ਦੱਸਿਆ ਜੀ। ਜੇਕਰ ਗੱਲ ਕਰਦੇ ਹਾਂ ਜੀ ਆਪਣੇ ਪਿਆਜ਼ ਦੀ, ਪਿਆਜ਼ ਦਾ ਦੋਸਤੋ ਰੇਟ ਅੱਜ ਨਾਸਕ ਵਾਲੇ ਪਿਆਜ਼ ਦਾ 34 ਰੁਪਏ ਰੇਟ ਹੋ ਗਿਆ ਜੀ। ਨਾਸਕ ਵਾਲੇ ਪਿਆਜ਼ ਦਾ 34 ਰੁਪਏ ਰੇਟ ਜੀ, 34 ਰੁਪਏ ਪ੍ਰਤੀ ਕਿਲੋ ਜੀ ਨਾਸਕ ਵਾਲਾ ਪਿਆਜ਼, ਯਾਨੀ ਕਿ ਥੋੜ੍ਹਾ ਜਿਹਾ ਰੇਟ ਘਟ ਗਏ ਨੇ ਜੀ। ਪਿਆਜ਼ ਮੋਟਾ ਗਾ, ਵਧੀਆ ਪਿਆਜ਼ ਆ। ਤੇ ਅੱਗੇ ਦੋਸਤੋ ਜੇ ਗਾਜਰ ਦੀ ਗੱਲ ਕਰੀਏ ਤਾਂ 20 ਰੁਪਏ ਤੋਂ 22 ਰੁਪਏ ਕਿਲੋ ਤੱਕ ਵਿਕੀ ਹੈ ਜੀ। ਆਲੂ ਦੇ ਗੱਟੇ ਦਾ ਵੀ ਨਾਲ ਨਾਲ ਰੇਟ ਦੱਸ ਦਿੰਦੇ ਹਾਂ ਦੋਸਤੋ, 950 ਰੁਪਏ ਦੇ ਆਸ-ਪਾਸ ਹੀ ਚੱਲ ਰਿਹਾ ਜੀ, 1000 ਰੁਪਏ ਤੱਕ ਵੀ ਵਿਕਿਆ। ਜੇਕਰ ਦੋਸਤੋ ਬੈਂਗਣ ਦੀ ਗੱਲ ਕਰੀਏ ਤਾਂ ਅੱਜ ਬੈਂਗਣ ਦੇ ਰੇਟ ਕੱਲ੍ਹ ਨਾਲੋਂ ਕਾਫੀ ਘੱਟ ਨੇ, ਯਾਨੀ ਕਿ 30 ਕੁ ਰੁਪਏ ਕਿਲੋ ਤੱਕ ਚੱਲ ਰਿਹਾ ਜੀ ਬੈਂਗਣ ਦਾ ਰੇਟ ਆ ਜਿਹੜਾ। ਅੱਗੇ ਦੋਸਤੋ ਸਾਰੇ ਸਬਜ਼ੀ ਆਈ ਆ ਹੋਈ ਨੇ, ਰੇਟ ਤਕਰੀਬਨ ਤੁਹਾਨੂੰ ਸਾਰੇ ਦੱਸ ਦਿੰਦੇ ਆ। ਅੱਗੇ ਜੇ ਕੋਈ ਗਲਤੀ ਲਈ ਮਾਫੀ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।